ਏ ਨੂੰ ਚੜਿਆ ਬੁਖਾਰ, ਐਮ ਆਈ ਪਤਾ ਲੈਣ। ਤੇ ਅੱਜ ਸਿੱਧੂ ਸਾਹਿਬ ਜੀ ਕਹਿੰਦੇ ਮੈਂ ਦਿਖਾਉਣਾ ਵੀ ਇਹ ਟਿਕਦੀ ਨੀ ਗੀ ਹਨਾ।
ਹੈਲੋ, ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਪਿਆਰੇ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਹੈ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸੋ ਤੁਹਾਡਾ ਫਿਰ ਤੋਂ ਸਵਾਗਤ ਹੈ ਜੀ ਸਾਡੇ ਅੱਜ ਦੇ ਇੱਕ ਨਵੇਂ ਵਲੌਗ ਦੇ ਵਿੱਚ। ਸੋ ਅਸੀਂ ਤੁਹਾਨੂੰ ਕਿਹਾ ਸੀ ਕਿ ਅਸੀਂ ਕੋਸ਼ਿਸ਼ ਕਰਾਂਗੇ ਵੀ ਹਰ ਰੋਜ਼ ਨਹੀਂ ਤਾਂ ਦੂਜੇ ਤੀਜੇ ਦਿਨ ਉਸ ਜਿਹੜਾ ਵਲੌਗ ਲੈ ਕੇ ਆਵਾਂਗੇ। ਸੋ ਪਹਿਲਾਂ ਮੈਂ ਬਹੁਤ ਜ਼ਿਆਦਾ ਬਿਜੀ ਹੋ ਚੁੱਕਿਆ ਸੀ। ਸੋ ਹੁਣ ਆਪਾਂ ਨੂੰ ਇੱਕ ਅੱਧੇ ਦਿਨ ਬਾਅਦ ਹੁੰਦੀ ਹੈ ਛੁੱਟੀ ਤੇ ਉਦੋਂ ਆਪਾਂ ਜੀ ਵਲੌਗ ਜਿਹੜਾ ਸ਼ੂਟ ਕਰ ਲੈਂਦੇ ਆ। ਸੋ ਆਜੋ ਹੁਣ ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਜੀ ਆਪਣਾ ਸਾਰੇ ਦਿਨ ਦਾ ਵਲੌਗ ਵੀ ਸਾਰਾ ਦਿਨ ਅਸੀਂ ਕੀ ਕੁਝ ਕੀਤਾ ਤੇ ਕੀ ਕੁਝ ਕਰ ਰਹੇ ਹਾਂ। ਤੇ ਚਲੋ ਜੀ ਹੁਣ ਤੁਹਾਨੂੰ ਮੈਂ ਮਿਲਾਉਣਾ ਮੈਡਮ ਜੀ ਨਾਲ। ਮੈਡਮ ਜੀ ਕਰ ਰਹੇ ਆ ਜੀ ਸਫਾ ਸਫਾਈਆਂ ਰਸੋਈ ਦੀਆਂ, ਜੋ ਕਿ ਡੇਲੀ ਦਾ ਕੰਮ ਆ ਹਰ ਰੋਜ਼ ਦਾ।
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਹੋਰ ਕੀ ਹਾਲ ਚਾਲ ਆ ਜੀ? ਅਸੀਂ ਤੁਹਾਨੂੰ ਕਿਹਾ ਸੀ ਅਸੀਂ ਜ਼ਰੂਰ ਕੋਸ਼ਿਸ਼ ਕਰਾਂਗੇ ਜੀ ਅਸੀਂ ਜਿਹੜੇ ਵਲੌਗ ਆ ਜੀ ਡੇਲੀ ਹਨਾ ਪਾਈਏ ਜੀ। ਕੋਸ਼ਿਸ਼ ਕਰ ਵੀ ਰਹੇ ਹਾਂ ਜੀ ਟਾਈਮ ਤੋਂ ਟਾਈਮ ਕੱਢ ਕੇ। ਬਾਕੀ ਕਮੈਂਟ ਜ਼ਰੂਰ ਕਰਿਆ ਕਰੋ ਜੀ ਸਾਡੇ ਜਿਹੜੇ ਵਲੌਗ ਤੁਹਾਨੂੰ ਕਿੱਦਾਂ ਦੇ ਲੱਗਦੇ ਆ। ਤੇ ਅੱਜ ਜਿਹੜੇ ਸਿੱਧੂ ਸਾਹਿਬ ਜੀ ਸਾਡੇ ਘਰ ਸੀ ਜੀ, ਜਿਸ ਕਰਕੇ ਤੁਹਾਨੂੰ ਪਤਾ ਵਲੌਗ ਸਾਡਾ ਜਿਹੜਾ ਸ਼ੂਟ ਹੋ ਰਿਹਾ ਜੀ। ਤੇ ਘਰੇ ਸਾਫ ਸਫਾਈ ਹੋ ਰਹੀ ਹੈ, ਸਾਫ ਸਫਾਈ ਤਾਂ ਡੇਲੀ ਹੁੰਦੀ ਆ ਜੀ। ਤੇ ਅੱਜ ਸਿੱਧੂ ਸਾਹਿਬ ਜੀ ਕਹਿੰਦੇ ਮੈਂ ਦਿਖਾਉਣਾ ਵੀ ਇਹ ਟਿਕਦੀ ਨੀ ਗੀ ਹਨਾ। ਲਾਈਟ ਗਈ ਮੰਮੀ? ਹਾਏ।
ਤੇ ਲਓ ਜੀ ਦੋਸਤੋ, ਕਹਿੰਦੇ ਵੀ
ਆਉਂਦੇ ਭਾਂਡਿਆਂ ਵਾਲੀ ਸਾਬਣ ਚੱਕੀ ਲੈ।
ਆਉਂਦੇ ਭਾਂਡਿਆਂ ਨੂੰ ਸਾਬਣ ਚੱਕੀ ਲੈ।
ਲਓ ਜੀ ਦੋਸਤੋ, ਆਪਣੀ ਡਿਊਟੀ ਲੱਗੀ ਹੈ ਜੀ ਭਾਂਡਿਆਂ ਵਾਲੀ ਸਾਬਣ ਫੜਾਉਣ ਦੀ। ਟੂਟੀ ਆਈ ਹੋਈ ਹੈ ਤੇ ਮੈਡਮ ਜੀ ਭਰ ਰਹੇ ਆ ਪਾਣੀ। ਸੋ ਅੱਜ ਦਾ ਜਿਹੜਾ ਆਪਣਾ ਵਲੌਗ ਹੈ ਜੀ, ਬਿਲਕੁਲ ਦੇਸੀ ਲਾਈਫ ਸਟਾਈਲ ਦਾ ਵਲੌਗ ਹੋਊਗਾ, ਬਿਲਕੁਲ ਦੇਸੀ, ਜੋ ਕੁਝ ਵੀ ਆਪਣਾ ਰੀਅਲ ਹੈ ਨਾ ਉਹੀ ਆਪਾਂ ਤੁਹਾਨੂੰ ਦਿਖਾਵਾਂਗੇ। ਆਹ ਲਓ ਜੀ ਸਾਬਣ।
ਹਾਂਜੀ, ਤੇ ਸਾਨੂੰ ਕਮੈਂਟ ਆਉਂਦੇ ਰਹਿੰਦੇ ਹਨਾ, ਤੁਸੀਂ ਵਲੌਗ ਸ਼ੂਟ ਕਰਿਆ ਕਰੋ, ਵੱਧ ਤੋਂ ਵੱਧ ਟਾਈਮ ਦਾ ਬਣਾਇਆ ਕਰੋ ਵਲੌਗ ਜੀ। ਅਸੀਂ ਦੋ ਤਿੰਨ ਕੁ ਮਿੰਟ ਦਾ ਵਲੌਗ ਬਣਾਉਣੇ ਹੁੰਦੇ ਆ ਜੀ, ਕਿਉਂਕਿ ਤੇ ਅੱਜ ਫਿਰ ਮੈਂ ਸਿੱਧੂ ਸਾਹਿਬ ਜੀ ਨੂੰ ਕਿਹਾ ਜਿਹੜਾ ਆਪਣੇ ਫੋਨ ਵਾਲਾ ਕੀੜਾ ਇੱਕ ਵਾਰੀ ਪਾਸੇ ਰੱਖੋ, ਇਹ ਤੁਸੀਂ ਵਲੌਗ ਸ਼ੂਟ ਕਰੋ ਜੀ, ਤਾਂ ਜੋ ਜਿਹੜੀ ਸਾਡੀ ਆਡੀਅੰਸ ਆ ਜੀ ਉਹਨਾਂ ਨੂੰ ਅਸੀਂ ਵਲੌਗ ਦਿਖਾਈਏ ਜੀ ਹਨਾ।
ਫਿਰ ਅੱਜ ਮਾਂਜੇ ਜਾ ਰਹੇ ਆ ਪਤੀਲੇ ਜੋਰੋ ਜੋਰ।
ਹਾਂਜੀ, ਕਿਉਂਕਿ ਸਾਨੂੰ ਥੋੜੀ ਜਿਹੀ ਖਬਰ ਮਿਲੀ ਸੀ ਵੀ ਜਿਹੜਾ ਜਿਹੜੀ ਟੂਟੀ ਆ ਨਹੀਂ ਆਉਣੀ ਜੀ, ਤੇ ਤੁਹਾਨੂੰ ਪਤਾ ਹੀ ਹੈ ਜੀ ਹਨਾ, ਟੂਟੀ ਬਿਨਾਂ ਫਿਰ ਪਾਣੀ ਭਰਨਾ ਬਹੁਤ ਔਖਾ ਹੋ ਜਾਂਦਾ। ਤੇ ਪਰ ਔਖਾ ਤਾਂ ਨਹੀਂ ਹਨਾ, ਪਾਣੀ ਦੀ ਸੇਵਿੰਗ ਲਈ ਆਪਣੇ ਕੋਲ ਦੋ ਟੈਂਕੀਆਂ ਹੈਗੀਆਂ, ਪਰ ਫਿਰ ਵੀ ਜਿੰਨਾ ਪਾਣੀ ਖੁੱਲਾ ਵਰਤਣ ਨੂੰ ਖੁੱਲਾ ਵਰਤਣ ਨਾਲ ਕੰਮ ਵਧੀਆ ਹੁੰਦੇ ਆ। ਤੇ ਬਾਕੀ ਮੈਨੂੰ ਤਾਂ ਬਹੁਤ ਵਧੀਆ ਲੱਗਦਾ ਜਦੋਂ ਟੂਟੀ ਆਈ ਹੋਵੇ ਤੇ ਫਿਰ ਸਾਰਾ ਕੰਮ ਫਟਾਫਟ ਐ ਚਿਕਨਾ ਚਮ ਹੋ ਜਾਂਦਾ ਜੀ। ਤੇ
ਸੋ ਠੀਕ ਆ ਦੋਸਤੋ, ਫਿਰ ਮਿਲਦੇ ਆ ਆਪਾਂ ਨੈਕਸਟ ਟੇਕ ਦੇ ਵਿੱਚ, ਕਿਉਂਕਿ ਗਰਮੀ ਬਹੁਤ ਜ਼ਿਆਦਾ ਆ ਤੇ ਜਿਹੜਾ ਮੇਰਾ ਫੋਨ ਆ, ਫੋਨ ਵਿਚਾਰਾ ਹੋ ਚੁੱਕਿਆ ਹੀਟ ਧੁੱਪ ਦੇ ਕਾਰਨ। ਸੋ ਇੱਕ ਵਾਰੀ ਆਪਾਂ ਇਸ ਟੇਕ ਨੂੰ ਇੱਥੇ ਹੀ ਖਤਮ ਕਰਦੇ ਹਾਂ, ਫਿਰ ਮਿਲਦੇ ਹਾਂ ਅਗਲੇ ਟੇਕ ਦੇ ਵਿੱਚ। ਸੋ ਹਾਂਜੀ ਦੋਸਤੋ, ਮੈਡਮ ਜੀ ਦਾ ਜਿਹੜਾ ਸ਼ਾਗਿਰਦ ਜਾਂ ਸਟੂਡੈਂਟ ਆਪਾਂ ਕਹਿ ਸਕਦੇ ਹਾਂ ਟਿਊਸ਼ਨ ਵਾਲਾ, ਉਹ ਆ ਚੁੱਕਿਆ ਤੇ ਉਹਦੀ ਕਲਾਸ ਲੱਗੀ ਪਈ ਆ। ਸੋ ਮੈਂ ਕਿਹਾ ਚਲੋ ਇਹ ਵੀ ਆਪਾਂ ਇੱਕ ਛੋਟਾ ਜਿਹਾ ਟੇਕ ਲੈ ਲਈਏ ਹਨਾ।
ਇਹ ਦੇਖੋ ਪੁੱਤ, ਆਹ ਕੀ ਆ ਉੱਪਰ ਤੇ ਨੀਚੇ ਕੀ ਆ? ਹਾਂ, ਕੈਰੀ ਤਾਂ ਆਪਾਂ ਫੇਰ ਲਵਾਂਗੇ ਨਾ, ਉੱਪਰ ਵਾਲਾ ਛੋਟਾ ਹੋਊਗਾ। ਸੈਵਨ ਦੇ ਵਿੱਚੋਂ ਤਾਂ ਸਿਕਸ ਕੱਟ ਕਰ ਸਕਦੇ ਹਾਂ, ਜੇ ਉੱਪਰ ਛੋਟਾ ਫੇਰ ਆਪਾਂ ਕੈਰੀ ਲੈਣਾ।
ਸੋ ਤੁਸੀਂ ਦੇਖਿਆ ਕਿਵੇਂ ਚੱਲ ਰਹੀਆਂ ਪੜ੍ਹਾਈਆਂ।
ਹਾਂਜੀ, ਗੁੱਡ ਈਵਨਿੰਗ ਜੀ। ਉਦੋਂ ਜੀ ਕੰਮ ਕਰਦੇ ਕਰਦੇ ਕੱਪੜੇ ਧੋ ਕੇ, ਮੰਜੇ ਮੰਜੇ ਧੋ ਕੇ ਅਸੀਂ ਫ੍ਰੀ ਹੋ ਕੇ ਸੌਂ ਗਏ ਸੀ ਜੀ, ਰੈਸਟ ਕੀਤੀ ਜੀ। ਤੇ ਹੁਣ ਜਿਹੜਾ ਮੇਰਾ ਟਿਊਸ਼ਨ ਸਟੂਡੈਂਟ ਆ ਚੁੱਕਿਆ ਸੀ ਜੀ ਤੇ ਆਪਾਂ ਉਹਨੂੰ ਸਟੱਡੀ ਕਰਵਾ ਰਹੇ ਸੀ ਜੀ। ਤੇ
ਕੀ ਮਾਰੂੰਗਾ।
ਚੱਲ ਚੱਲ ਪੜ੍ਹ ਪੁੱਤ। ਕਿਉਂਕਿ ਅਹ, ਮੈਨੂੰ ਟਿਊਸ਼ਨ ਪੜ੍ਹਾਉਣਾ ਬਹੁਤ ਵਧੀਆ ਲੱਗਦਾ ਜੀ ਬੱਚਿਆਂ ਨੂੰ। ਕਮੈਂਟ ਜ਼ਰੂਰ ਕਰਿਆ ਕਰੋ ਜੀ। ਅੱਜ ਕੱਲ੍ਹ ਜਿਹੜਾ ਤੁਸੀਂ ਜੀ YouTube ਤੇ ਅਹ, ਬਹੁਤ ਘੱਟ ਵਾਚ ਕਰਦੇ ਹੋ ਜੀ ਸਾਡੀ ਵੀਡੀਓਜ਼ ਨੂੰ, ਤੇ Instagram ਤੇ ਸਾਡੀ ਬਹੁਤ ਵਧੀਆ ਗਰੋਥ ਹੋ ਰਹੀ ਹੈ ਜੀ। ਸਪੋਰਟ ਦਿਓ YouTube ਤੇ ਵੀ ਤੇ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਜੀ ਸਾਡੇ ਚੈਨਲ ਨੂੰ, ਸ਼ੇਅਰ ਕਰੋ ਜੀ ਤੇ ਵੀਡੀਓ ਜਿਵੇਂ ਅਸੀਂ ਪਾਉਣੇ ਆ ਹਨਾ ਜੀ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਉਹਨੂੰ। ਇੱਕ ਮੈਂ ਤੁਹਾਨੂੰ ਗੇਮ ਦੱਸਦੀ ਆ ਤੇ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਬ- ਬਚਪਨ ਦੇ ਵਿੱਚ ਇਹ ਗੇਮ ਕਿਸ ਕਿਸ ਨੇ ਕੀਤੀ ਹੈ। ਗੋਲ ਗੋਲ ਗੈਬਰੇ, ਦੋ ਲਏ ਗੁਬਾਰੇ, ਦੋ ਲਈਆਂ ਪਲੇਟਾਂ, ਇੱਕ ਲਿਆ ਚਮਚਾ। ਮੰਮੀ ਤੋਂ ਮੰਗੇ ਛੇ ਰੁਪਏ, ਮੰਮੀ ਨੇ ਕਰਤੀ ਨਾ। ਡੈਡੀ ਤੋਂ ਮੰਗੇ ਛੇ ਰੁਪਏ, ਡੈਡੀ ਕਹਿੰਦਾ ਪਹਿਲਾਂ ਨਿੱਕਰ ਪਾ ਕੇ ਆ। ਇਹ ਕੀ ਬਣ ਗਿਆ ਸਾਡਾ? ਟੈਡੀ ਬੀਅਰ, ਠੀਕ ਹੈ। ਤੇ ਦੂਸਰੀ ਇੱਕ ਹੋਰ ਚੀਜ਼ ਉਹ ਅਸੀਂ ਕਰਦੇ ਹੁੰਦੇ ਸੀ, ਇਹਨੂੰ ਚੜਿਆ ਬੁਖਾਰ, ਐਮ ਆਈ ਪਤਾ ਲੈਣ, ਉਹ ਗਈ ਡਾਕਟਰ ਨੂੰ ਸੱਦਣ, ਦੋ ਆ ਗਏ ਡਾਕਟਰ, ਇੱਕ ਨੇ ਲਾਈ ਸੂਈ, ਇੱਕ ਨੇ ਦਿੱਤੀ ਗੋਲੀ, ਇੱਕ ਨੇ ਲਾਈ ਸੂਈ, ਤੇ ਇਹ ਕੀ ਬਣ ਗਈ?
ਚੂਈ।
ਚੂਈ, ਰੈਟ। ਸੋ ਤੀਸਰਾ ਤੁਹਾਨੂੰ ਮੈਂ ਬਾਅਦ ਚ ਦੱਸੂੰਗੀ, ਠੀਕ ਹੈ। ਪਹਿਲਾਂ ਕਮੈਂਟ ਕਰਕੇ ਜਰੂਰ ਦੱਸਿਓ ਜੇ ਵੀ ਆਹ ਵਾਲੀ ਕਿਸ ਕਿਸ ਨੂੰ ਪਤਾ ਸੀ ਤੇ ਹੁਣ ਤੁਸੀਂ ਕਿਸ ਕਿਸ ਬੱਚੇ ਨੂੰ ਅੱਗੇ ਜਾ ਕੇ ਸਿਖਾਓਗੇ।
ਸੋ ਹਾਂਜੀ ਦੋਸਤੋ, ਇਸ ਵਲੌਗ ਨੂੰ ਆਪਾਂ ਕਰਦੇ ਹਾਂ ਜੀ ਇੱਥੇ ਸਮਾਪਤ। ਸੋ ਕਮੈਂਟ ਕਰਕੇ ਦੱਸਿਓ ਜਿਹੜਾ ਅੱਜ ਦਾ ਸਾਡਾ ਵਲੌਗ ਆ ਤੁਹਾਨੂੰ ਕਿੱਦਾਂ ਦਾ ਲੱਗਿਆ ਤੇ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਅੱਗੇ ਵੀ ਆਪਾਂ ਹੋਰ ਪਿਆਰੇ ਪਿਆਰੇ ਵਲੌਗਸ ਲੈ ਕੇ ਆਵਾਂਗੇ। Thank you.